ਜੀ, ਜੈ ਭੀਮ, ਜੈ ਭਾਰਤ। ਮੈਂ ਜੀ ਰਿੰਪੀ ਕੌਰ ਝੱਖੜਵਾਲਾ। ਕੱਲ ਮਿਤੀ 23/6/25 ਨੂੰ ਭੱਠਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਥੇਬੰਦੀ ਵੱਲੋਂ ਸੰਘਰਸ਼ ਸ਼ੁਰੂ ਕੀਤਾ ਜਾ ਰਿਹਾ, ਕਿਉਂਕਿ ਭੱਠਾ ਮਜ਼ਦੂਰਾਂ ਵੱਲੋਂ 16 ਤਰੀਕ ਨੂੰ ਮੈਡਮ ਲੇਬਰ ਇੰਸਪੈਕਟਰ ਨੂੰ ਐਪਲੀਕੇਸ਼ਨ ਦਿੱਤੀ ਗਈ ਸੀ ਮਿਨੀਮਮ ਵੇਜਸ ਨੂੰ ਲੈ ਕੇ ਕਿ ਭੱਠਾ ਮਾਲਕ ਵੱਲੋਂ ਉਹਨਾਂ ਨਾਲ ਅੰਨ੍ਹੀ ਲੁੱਟ ਕੀਤੀ ਜਾ ਰਹੀ ਆ। ਸਰਕਾਰੀ ਰੇਟ 380 ਰੁਪਏ ਤੇ ਮਜ਼ਦੂਰਾਂ ਨੂੰ ਭੱਠਾ ਮਾਲਕ ਵੱਲੋਂ 220 ਰੁਪਏ ਦਿੱਤੇ ਜਾ ਰਹੇ ਆ। ਭੱਠਾ ਹੈਗਾ ਆਸਰਾ ਬ੍ਰਿਕਸ ਗੁਰੂ ਕੇ, ਇੱਕ ਭੱਠਾ ਹੈਗਾ ਸਿਵੀਆਂ ਪਿੰਡ ਦਾ, ਜਿਸ ਦਾ ਮਾਲਕ ਗੁਰਦੇਵ ਸਿੰਘ। ਉੱਥੇ ਮਜ਼ਦੂਰਾਂ ਦਾ ਸਰਕਾਰੀ ਰੇਟ 980 ਰੁਪਏ, ਮਜ਼ਦੂਰਾਂ ਨੂੰ 520 ਰੁਪਏ ਭੱਠਾ ਮਾਲਕ ਵੱਲੋਂ ਦਿੱਤੇ ਜਾ ਰਹੇ ਆ, ਪਰ ਉਹਨਾਂ ਮਜ਼ਦੂਰਾਂ ਨੂੰ ਵੀ ਲਗਾਤਾਰ ਤਰੀਕਾਂ ਦਿੱਤੀਆਂ ਜਾ ਰਹੀਆਂ। ਇਸ ਲਈ ਇਸ ਮੈਟਰ ਨੂੰ ਲੈ ਕੇ ਕੱਲ ਮੈਡਮ ਨੇ 23 ਤਰੀਕ ਜਿਹੜਾ ਮਜ਼ਦੂਰਾਂ ਨੂੰ ਦਿੱਤੀ ਸੀ, ਜੇਕਰ ਕੱਲ ਨੂੰ ਉਹਨਾਂ ਮਜ਼ਦੂਰਾਂ ਦਾ ਹਿਸਾਬ ਸਰਕਾਰੀ ਰੇਟ ਤੇ ਨਹੀਂ ਹੁੰਦਾ ਤਾਂ ਜਥੇਬੰਦੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਦੇ ਵਿੱਚ ਜਿਹੜਾ ਉੱਥੇ ਹੀ ਬੈਠ ਜਾਣਾ ਤੇ ਅਣਮਿੱਥੇ ਸਮੇਂ ਲਈ ਸੰਘਰਸ਼ ਸ਼ੁਰੂ ਕੀਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਊਗੀ। ਇਸ ਲਈ ਇਸ ਭੱਠਾ ਮਜ਼ਦੂਰਾਂ ਦੇ ਸੰਘਰਸ਼ ਵਿੱਚ ਮੇਰਾ ਸਾਥ ਦੇਣ ਲਈ ਮੇਰਾ ਨੰਬਰ ਨੋਟ ਕਰ ਲਓ, 7696069855। ਜੈ ਭੀਮ, ਜੈ ਭਾਰਤ।